Kila Raipur ਦੇ ਖੇਡ ਮੇਲੇ ਤੇ ਕਈ ਕਿਸਮ ਦੇ ਕਰਤੱਵ, ਕਈ ਕਿਸਮ ਦੀਆਂ ਖੇਡਾਂ ਦੇਖਣ ਨੂੰ ਮਿਲਦੀਆਂ, ਪਰ ਜਿਸ ਕਰਤੱਵ ਦੇ ਉੱਤੇ, ਜਿਸ ਖੇਡ ਦੇ ਉੱਤੇ ਹਰ ਕਿਸੇ ਦਾ ਸਭ ਤੋਂ ਜ਼ਿਆਦਾ ਧਿਆਨ ਰਹਿੰਦਾ ਹੈ, ਉਹ ਹੈ ਘੋੜਿਆਂ ਦਾ ਨਾਚ। ਇਹ ਘੋੜਿਆਂ ਦਾ ਨਾਚ ਕਰਵਾਉਣ ਵਾਲੇ ਖੁਦ ਹਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਘੋੜੇ ਸੰਭਾਲੇ ਹੋਏ ਆ, ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ।
ਹਾਂਜੀ ਹਾਂਜੀ
ਹਰਵਿੰਦਰ ਜੀ, ਘੋੜਿਆਂ ਦਾ ਨਾਚ ਕਿਹਾ ਜਾ ਸਕਦਾ ਹੈ ਐਤਕੀ ਵੀ ਮੱਲਾਂ ਮਾਰ ਗਿਆ?
ਹਾਂਜੀ ਹਾਂਜੀ ਹਾਂਜੀ, ਮਾਰ ਗਏ ਜੀ, ਮਾਰ ਗਏ ਜੀ। ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ। ਬਹੁਤ ਵਧੀਆ ਜਣੀ ਦੀ ਲਾਏ ਆ, ਇਹ ਤੋਂ ਪਹਿਲਾਂ ਲਾਏ ਦੋ ਤਿੰਨ ਰਾਉਂਡ, ਬਹੁਤ ਵਧੀਆ ਲੱਗ ਗਏ ਆਪਣੇ ਇੱਥੇ, ਤੇ ਲੋਕ ਉੱਥੋਂ ਕਹਿੰਦੇ ਆ ਵੀ ਲਾਓ ਯਾਰ ਘੋੜੀਆਂ ਲਾਓ, ਘੋੜੀਆਂ ਲਾਓ, ਐਂ ਸਾਰੇ ਕਰਦੇ ਆ ਤੇ ਹਾਂ।
ਤੇ ਹਰਵਿੰਦਰ ਜੀ, ਇਸ ਵਾਰ ਜਿਸ ਕਿਸਮ ਨਾਲ ਇਹਨਾਂ ਨੇ ਨਾਚ ਵਿਖਾਇਆ, ਇਹ ਪਿਛਲੀ ਵਾਰ ਨਾਲੋਂ ਵੀ ਰੌਣਕ ਵਧਾ ਦਿੱਤੀ ਇਹਨਾਂ ਨੇ।
ਹਾਂਜੀ ਹਾਂਜੀ,
ਕਿ ਇਸ ਵਾਰੀ ਕੋਈ ਸਪੈਸ਼ਲ ਟ੍ਰੇਨਿੰਗ ਦਿੱਤੀ ਸੀ ਜਾਂ ਘੋੜੇ ਹੀ ਜ਼ਿਆਦਾ ਉਤਸ਼ਾਹ 'ਚ ਸੀਗੇ?
ਟ੍ਰੇਨਿੰਗ ਤਾਂ ਵੈਸੇ ਚੱਲਦੀ ਰਹਿੰਦੀ ਹੈ, ਤੇ ਐਂ ਹੁੰਦਾ ਵੀ ਲੋਕਾਂ ਦਾ ਹੀ ਥੋੜ੍ਹਾ ਜਿਹਾ ਝੁਕਾਅ ਹੁੰਦਾ ਵੀ ਯਾਰ ਜੇ ਉਹ ਜਾਨਵਰ ਆਉਣ ਤਾਂ ਨੱਚਦੇ ਵੇਖ ਜੇ। ਜਿਵੇਂ ਹੁਣ ਮੈਨੂੰ ਪਾਸਿਆਂ ਤੋਂ ਗਰੇਵਾਲ ਕਮੇਟੀ ਦਾ ਫੋਨ ਕਰਦੇ ਹੀ ਕਰਦੇ ਬਾਈ ਆਈ, ਪਾਸਿਆਂ ਤੋਂ ਨੇੜੇ ਪਿੰਡਾਂ ਵਾਲੇ ਮੇਰੇ ਦੋਸਤ ਬਣੇ ਵੇ ਬਹੁਤ, ਤੇ ਉਹ ਮੈਨੂੰ ਆਖਣੇ ਹਰਵਿੰਦਰ ਰਹਿ ਨਾ ਜਾਈ ਯਾਰ, ਉੱਥੇ ਆ ਕੇ ਸਾਨੂੰ ਕਰਤੱਬ ਵਿਖਾ ਕੇ ਜਾਈ ਆਪਦੇ ਘੋੜਿਆਂ ਦੇ। ਸੋ ਫਿਰ ਉਹਦੇ ਨਾਲ ਮੇਰਾ ਵੀ ਹੌਸਲਾ ਵੱਧ ਜਾਂਦਾ, ਮੈਂ ਉਦੋਂ ਵੱਧ ਟਰਾਈ ਇਹਨਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਕਰ ਦਿੰਦਾ ਵੀ ਯਾਰ ਜਾਨਵਰ ਸੋਹਣੇ ਲੱਗਣ ਲੋਕਾਂ ਨੂੰ ਨੱਚਦੇ, ਚੰਗਾ ਲੋਕਾਂ ਦਾ ਇੱਧਰ ਨੂੰ ਝੁਕਾਅ ਹੋਵੇ, ਉਤਸ਼ਾਹ ਹੋਵੇ। ਯਾਰ ਅਸੀਂ ਇਸ ਗੱਲ ਤੇ ਵੀ ਆ ਮੇਲੇ ਲੱਗਣ, ਨਸ਼ਿਆਂ ਨੁਸ਼ਿਆਂ ਤੋਂ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਬਚੇ, ਤੇ ਹਰ ਦਾ ਮਾਂ ਪਿਓ ਸੌਖਾ ਹੋਵੇ। ਜਿਹਦਾ ਪੁੱਤ ਨਸ਼ਾ ਖਾਂਦਾ ਉਹ ਬੰਦੇ ਨੂੰ ਹੀ ਪਤਾ ਹੁੰਦਾ ਵੀ ਕਿੱਡੀ ਕੁ ਤੰਗੀ ਹੈ, ਤੇ ਅਸੀਂ ਤਾਂ ਇੱਧਰ ਨੂੰ ਪਲੇਅਰ ਕੇ ਲਿਆਉਣੇ ਆ ਵੀ ਯਾਰ ਜਾਨਵਰਾਂ ਨਹੀਂ ਆ ਜਾਓ ਯਾਰ, ਤੁਸੀਂ ਇਹ ਕੰਮ ਦਾ ਖਹਿੜਾ ਛੱਡੋ।
ਤੁਸੀਂ ਜਿਵੇਂ ਹੁਣੇ ਪੁੱਤਾਂ ਨੂੰ ਸੰਭਾਲਣ ਦੀ ਗੱਲ ਕੀਤੀ ਕਿ ਉਹੀ ਬੜਾ ਮੁਸ਼ਕਿਲ ਹੋਇਆ ਵਿਆ, ਜਦੋਂ ਪੁੱਤਾਂ ਨੂੰ ਸੰਭਾਲਣਾ ਮੁਸ਼ਕਿਲ ਹੈ ਤਾਂ ਜਾਨਵਰਾਂ ਨੂੰ, ਘੋੜਿਆਂ ਨੂੰ, ਊਂਠ ਨੂੰ ਸੰਭਾਲਣਾ ਤਾਂ ਉਸ ਤੋਂ ਵੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ।
ਹਾਂਜੀ,
ਤਾਂ ਇਹਨਾਂ ਨੂੰ ਸੰਭਾਲਣਾ ਕਿੰਨਾ ਮੁਸ਼ਕਿਲ ਰਹਿੰਦਾ ਤੁਹਾਡੇ ਲਈ, ਉਹ ਦੱਸੋ।
ਵੈਸੇ ਸੰਭਾਲਣਾ ਤਾਂ ਬਹੁਤ ਔਖਾ ਹੈ, ਪਰ ਸਾਨੂੰ ਔਖਾ ਨਹੀਂ ਲੱਗਦਾ, ਕਿਉਂਕਿ ਸਾਡਾ ਜਿਹੜਾ ਧਿਆਨ ਆ, ਜਿਹੜੀ ਰੁਚੀ ਆ, ਸਾਨੂੰ ਇਹਨਾਂ ਨੂੰ ਵੇਖ ਕੇ ਜਦੋਂ ਮਨ ਦਾ ਮਨ ਜਿਹੜੀ ਚੀਜ਼ ਨੂੰ ਵੇਖ ਕੇ ਖੁਸ਼ ਹੁੰਦਾ, ਉਹਨੂੰ ਭਲਾ ਕਿੱਡੀ ਤੰਗੀ ਹੋਵੇ ਉਹਨੂੰ ਔਖਾ ਨਹੀਂ ਲੱਗਦਾ। ਹੁਣ ਸਾਨੂੰ ਜੇ ਘੋੜੇ ਨਾਲ ਮੂਹਰੇ ਖੜੇ ਹੁਣ ਰਾਤ ਨੂੰ ਨੀਂਦ ਨਹੀਂ ਆਉਂਦੀ, ਫਿਰ ਸਾਡਾ ਵੀ ਇੱਕ ਇਸ ਤਰ੍ਹਾਂ ਦਾ ਉਲਝਾਅ ਬਣ ਗਿਆ ਵੀ ਜੇ ਹੁਣ ਨਾ ਹੋਣ ਤਾਂ ਫਿਰ ਅਸੀਂ ਉਦੋਂ ਵੀ ਵੱਧ ਤੰਗ ਹੁੰਦੇ ਆ। ਜੋ ਨੀਂਦ ਹੀ ਨਾ ਆਈ ਬੰਦੇ ਨੂੰ, ਬੰਦਾ ਕਰੂ ਕੀ ਫਿਰ? ਜੇ ਮੂਹਰੇ ਖੜੇ ਆ, ਕੋਲੇ ਖੜੇ ਆ, ਰਾਤ ਨੂੰ ਵੀ ਸਾਡੇ ਵਿੱਚ ਮੰਜੇ ਹੁੰਦੇ ਆ, ਕੋਲੇ ਹੁੰਦੇ ਆ, ਤਾਂ ਸਾਨੂੰ ਨੀਂਦ ਰੱਜ ਕੇ ਆਉਂਦੀ ਆ। ਸਾਨੂੰ ਤਾਂ ਇਹ ਜਣੇ ਬਹੁਤ ਵਧੀਆ ਲੱਗਦਾ ਵੀ ਯਾਰ ਜੇ ਅਸੀਂ ਜਾਜੇ ਘੋੜੇ ਕੋਲੇ ਸੌਖੇ ਹੀ ਫੇਰ ਹੋਵਾਂਗੇ। ਤੇ ਜਿਹੜਾ ਬੰਦਾ ਰੱਖਦਾ ਨਹੀਂ ਉਹਨੂੰ ਆਇਆ ਯਾਰ ਵੀ ਇਹ ਤਾਂ ਸਾਂਭਣੇ ਪੈਣਗੇ, ਇਹਨਾਂ ਦੇ ਖਰਖਰੇ ਵੀ ਮਾਰਨੇ ਪੈਣਗੇ, ਦਾਣਾ ਵੀ ਪਾਉਣਾ ਪਊ, ਲੱਦ ਵੀ ਚੱਕਣੀ ਪਊ, ਉਹ ਬੰਦਾ ਤਾਂ ਕੁਛ ਕਹੀ ਜਾਵੇ, ਪਰ ਸਾਨੂੰ ਤਾਂ ਯਾਰ ਨਹੀਂ ਲੱਗਦੇ ਔਖੇ, ਸਾਨੂੰ ਤਾਂ ਸੌਖੇ ਹੀ ਸੌਖੇ ਆ।
ਜਿੰਨਾ ਤੁਹਾਨੂੰ ਇਹਨਾਂ ਨੂੰ ਸੰਭਾਲਣ ਲਈ ਔਖੇ ਹੋਣਾ ਪੈਂਦਾ, ਕਹਿਣਾ ਹੋਏਗਾ ਕਿ ਉਨੇ ਹੀ ਸੌਖੇ ਹੋ ਜਾਂਦੇ ਹੋਵੋਗੇ ਜਦੋਂ ਇੱਥੋਂ ਇੰਨਾ ਭਰਵਾਂ ਹੁੰਗਾਰਾ ਮਿਲਦਾ ਹੋਊਗਾ ਇਹੋ ਜਿਹੇ ਮੇਲਿਆਂ ਵਿੱਚ।
ਹਾਂਜੀ ਹਾਂਜੀ, ਉਦੋਂ ਤਾਂ ਜਵਾਨੀ ਆ ਜਾਂਦੀ ਆ, ਲੱਗਦਾ ਵੀ ਸਰੀਰ 25 ਕੁ ਸਾਲ ਦਾ ਹੀ, ਉਹ ਉਡੂ ਉਡੂ ਕਰਦੇ, ਉਹ ਤਾੜੀਆਂ ਵੱਜਦੀਆਂ, ਪਾਸੇ ਦੇ ਲੋਕ ਦਾਲੇ ਆ ਕੇ ਮੇਲਾ ਇਕੱਠ ਹੋ ਜਾਂਦਾ ਸਾਰਾ। ਜਿਵੇਂ ਹੁਣ ਅਸੀਂ ਇੱਥੇ ਨਚਾਉਣੇ ਹੀ ਆ, ਸਾਰਾ ਮੇਲਾ ਸਾਡੇ ਦਾਲੇ ਹੋ ਜਾਂਦਾ। ਫਿਰ ਉਧਰੋਂ ਬਾਈ ਬੋਲਦੇ ਆ, ਉਹ ਬਾਈ ਹਰਵਿੰਦਰ ਸਿੰਘ ਤੂੰ ਮੇਲਾ ਲੈ ਗਿਆ ਸਾਰਾ ਪੱਟ ਕੇ, ਬਿੰਦਕ ਲਾ ਲਾ, ਬਾਹਲਾ ਚਿਰ ਨਾ ਲਾ। ਤੇ ਫਿਰ ਜਦੋਂ ਆਵਾਜ਼ ਮਿਲਦੀ ਆ ਫਿਰ ਉੱਥੇ ਮੂਹਰੇ ਲਾਉਣੇ ਆ ਅਸੀਂ।
ਹਰਵਿੰਦਰ ਸਿੰਘ ਜੀ, ਇਹਨਾਂ ਦੀ ਖੁਰਾਕ ਵਗੈਰਾ ਬਾਰੇ ਵੀ ਸਾਨੂੰ ਦੱਸੋ ਵੀ ਇਹਨਾਂ ਨੂੰ ਖਵਾਉਣੇ ਕੀ ਹੋ?
ਵੇਖੋ ਜੀ, ਜਿਹੜਾ ਤਾਂ ਇਹ ਘੋੜੇ ਨੱਚਣ ਨੁੱਚਣ ਵਾਲੇ ਆ, ਇਹਨਾਂ ਨੂੰ ਤਾਂ ਅਸੀਂ ਬਹੁਤ ਜ਼ਿਆਦਾ ਦੁੱਧ, ਘਿਓ, ਪੰਜੀਰੀਆਂ ਬਣਾ ਬਣਾ ਕੇ ਦਿੰਦੇ ਆ ਤੇਲਾਂ 'ਚ, ਜਿਵੇਂ ਮਿੱਠਾ ਤੇਲ, ਹੋਰ ਨਿਕੜਾ ਹਾਲੋਂ ਸਾਰੀ ਚੀਜ਼ ਦਿੰਦੇ ਆ ਵੀ ਇਹਨਾਂ ਨੂੰ ਕਿਸੇ ਗੱਲੋਂ ਕੋਈ ਪੀੜ ਨਾ ਕੋਈ ਨਿਕਲ ਜੇ ਜਾਂ ਕੋਈ ਇਹ ਜ਼ੋਰ ਲਾਉਂਦੇ ਜਾਨਵਰ ਜ਼ਿਆਦਾ, ਇਹਨਾਂ ਨੂੰ ਮਹਿਸੂਸ ਨਾ ਹੋਵੇ ਅਸੀਂ ਜ਼ੋਰ ਲਾਉਣੇ। ਜ਼ੋਰ ਇਹਨਾਂ 'ਚ ਉਦੋਂ ਵੀ ਅਸੀਂ ਦੋ ਗੁਣੇ ਵੱਧ ਪਾ ਕੇ ਰੱਖਦੇ ਆ। ਅਸੀਂ ਲਾਉਣੇ ਆ ਜ਼ੋਰ ਅੱਧਾ ਤੇ ਜ਼ੋਰ ਦੂਣਾ ਹੁੰਦਾ ਵੀ ਇਹ ਆਖਣ ਵੀ ਛੱਡਦੇ ਛੱਡਦੇ ਪਏ ਕਰਨ। ਖੁਰਾਕ ਹੀ ਇੰਨੀ ਦਿੰਦੇ ਹਾਂ ਅਸੀਂ ਇਹਨਾਂ ਨੂੰ ਸਾਰੀ ਦਿਹਾੜੀ।
ਜਦੋਂ ਇਹਨਾਂ ਨੂੰ ਨੱਚਦੇ ਵੇਖਦਾ ਕੋਈ ਵੀ ਤਾਂ ਅਗਲੇ ਨੂੰ ਲੱਗਦਾ ਕਿ ਨੱਚ ਹੀ ਰਹੇ ਆ, ਐਡੀ ਕੋਈ ਵੱਡੀ ਗੱਲ ਨਹੀਂ।
ਹਾਂਜੀ,
ਪਰ ਤੁਸੀਂ ਦੱਸੋ ਕਿ ਇਹਨਾਂ ਨੂੰ ਕਿਸ ਕਿਸਮ ਦੀ ਟ੍ਰੇਨਿੰਗ ਦੇਣੀ ਪੈਂਦੀ ਹੈ, ਕਿੰਨਾ ਕੁ ਮੁਸ਼ਕਿਲ ਹੁੰਦਾ ਇਹਨਾਂ ਨੂੰ ਨਚਾਉਣਾ?
ਵੇਖੋ, ਕੇਰਾਂ ਤਾਂ ਜਾਨਵਰ ਹੈ ਨਾ, ਜਾਨਵਰ ਨਾਲ ਜਾਨਵਰ ਹੋਣਾ ਪੈਂਦਾ। ਉਹਨੂੰ ਸਮਝਾਉਣਾ, ਉਹਨੂੰ ਦੱਸਣਾ, ਬੱਚਾ ਬੱਚੇ ਵਾਂਗੂ ਵੀ ਯਾਰ ਐ ਨਹੀਂ ਐ ਕਰ, ਐ ਨਹੀਂ ਐ ਕਰ, ਐ ਨਹੀਂ ਐ ਕਰ। ਜਦੋਂ ਇਹ ਜਾਨਵਰ ਲੱਗ ਗਿਆ ਫਿਰ ਤੁਹਾਡੇ ਸਾਹਮਣੇ ਹੀ ਆ, ਫਿਰ ਤਾਂ ਬਸ ਸਾਨੂੰ ਅਸੀਂ ਰੱਸੇ ਫੜ ਕੇ ਖੜਨਾ ਢੋਲ ਦੇ ਡੱਗੇ ਤੇ। ਜਿਵੇਂ ਢੋਲ ਦਾ ਡੱਗਾ ਖੜਕਿਆ, ਇਹਨੇ ਆਟੋਮੈਟਿਕ ਕੰਮ ਕਰਨਾ, ਇਹਨੂੰ ਕੋਈ ਕਹਿਣ ਦੀ ਵੀ ਲੋੜ ਨਹੀਂ, ਮੂੰਹ ਚੋਂ ਨਹੀਂ ਬੋਲਣ ਦੀ ਲੋੜ ਇਹਨੂੰ।
ਇਹਨਾਂ ਦਾ ਸਾਨੂੰ ਨਾਂ ਵੀ ਦੱਸੋ ਵੀ ਇਹਦਾ ਨਾਂ ਕੀ ਹੈ ਤੇ ਉਹਦਾ ਨਾਂ ਕੀ ਹੈ?
ਇਹਦਾ ਨਾਂ ਲੀਲੀ ਮੋਰਨੀ, ਉਹਦਾ ਨਾਂ ਹੈਗਾ ਤੂਫਾਨ ਘੋੜੇ ਦਾ ਨਾਂ, ਬੋਤੇ ਦਾ ਨਾਂ ਰਾਜੂ।
ਬਿਲਕੁਲ ਬਿਲਕੁਲ। ਬੋਤੇ ਦਾ ਨਾਂ ਰਾਜੂ।
ਹਾਂ,
ਤਾਂ ਇਹਦਾ ਨਾਂ ਜਿਹੜਾ ਰੱਖਿਆ ਇਹ ਕਿਸੇ ਖਾਸੀਅਤ ਕਰਕੇ ਰੱਖਿਆ ਜਾਂ ਆਪਣੇ ਮਨ ਮੁਤਾਬਕ ਹੀ ਰੱਖ?
ਇਹ ਘੋੜੀ ਸੋਹਣੀ ਬਹੁਤ ਜ਼ਿਆਦਾ, ਨੱਚਦੀ ਮਨ ਨੂੰ ਮੋਹੰਦੀ ਆ, ਬਹੁਤ ਸੋਹਣੀ ਆ। ਮੋਰ ਜਾਨਵਰ ਸੋਹਣਾ ਹੁੰਦਾ ਤੇ ਇਹ ਵੀ ਲੀਲੀ ਆ ਤੇ ਉਹ ਵੀ ਲੀਲਾ ਹੁੰਦਾ, ਤੇ ਮੇਰੇ ਮਨ ਨੇ ਮੰਨਿਆ ਵੀ ਯਾਰ ਇਹਦਾ ਨਾਂ ਲੀਲੀ ਮੋਰਨੀ ਧਰ ਗਏ।
ਬਿਲਕੁਲ।
ਉਹਦਾ ਨਾਂ ਤੂਫਾਨ, ਉਹ ਜਦੋਂ ਤਾਂਹ ਨੂੰ ਚੜ੍ਹਦਾ ਸਾਲਾ ਬੱਦਲ ਵਾਂਗੂ ਇੱਕਦਮ ਚੜ੍ਹਦਾ, ਮਾਰ ਕੇ ਛਾਲਾਂ ਜਾਂਦਾ ਘੋੜਾ ਤਾਂਹ ਨੂੰ। ਤੇ ਜਦੋਂ ਨਮਾਇਸ਼ਾਂ ਸਾਡੇ ਚਿੱਤ ਖੁਸ਼ ਕਰਨ ਦਾ, ਉਹਦਾ ਨਾਂ ਤੂਫਾਨ ਧਰਤਾ। ਬੋਤੇ ਦਾ ਨਾਂ ਰਾਜੂ ਕਹਿ ਕੇ ਉਹਦਾ ਛੋਟਾ ਹੀ ਹੁੰਦਾ ਨਾਂ ਰਾਜੂ, ਉਹਦਾ ਆਵਾਜ਼ ਦੇ ਜੇ ਤਾਂ ਉਹ ਭੱਜ ਕੇ ਆਉਂਦਾ। ਐਂ ਅੱਡੋ ਅੱਡੀ ਨਾਂ ਧਰਿਆ। ਸਾਡੇ ਘਰ ਵੀ ਹੈਗੇ 32 33 ਜਾਨਵਰ, ਉਹਨਾਂ ਦੇ ਵੀ ਨਾਂ ਰੱਖੇ ਹੋਏ ਆ ਸਾਡੇ ਅੱਡੋ ਅੱਡੀ ਸਾਰਿਆਂ ਦੇ।
ਹਰਵਿੰਦਰ ਸਿੰਘ ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ, ਪਰ ਅਸੀਂ ਚਾਹਾਂਗੇ ਕਿ ਜਾਣ ਤੋਂ ਪਹਿਲਾਂ
ਹਾਂਜੀ, ਕੋਈ ਨਹੀਂ, ਮੇਰਾ ਯਾਰ ਆ, ਫੋਟੋ ਲਾ ਦੇ ਵਿੱਚ ਮਾੜੀ ਜਿਹੀ ਦੀ।
ਤੁਸੀਂ ਇੱਕ ਵਾਰ ਢੋਲ ਦੇ ਡਗੇ ਤੇ ਇਹਨਾਂ ਥੋੜਾ ਜਿਹਾ ਨਾਚ ਵੀ ਦਿਖਾ ਦਿਓ ਸਾਨੂੰ।
ਹਾਂ ਹਾਂ, ਨਾ ਇਸ ਨੂੰ ਵਿਖਾ ਦਿਆਂਗੇ ਜੀ।
ਇਧਰ ਲੈ ਲੈ, ਬਸ ਇਸੀ ਮੈਂ ਲੈ ਲੈ। ਤਾਂ ਇਹ ਸੀ ਤੂਫਾਨ, ਤੂਫਾਨ ਦੇ ਨਾਲ ਸੀ ਹਰਵਿੰਦਰ ਸਿੰਘ ਜੋ ਕਿ ਇਹਨਾਂ ਨੂੰ ਨਾਚ ਸਿਖਾਉਂਦੇ ਆ ਇਹਨਾਂ ਘੋੜਿਆਂ ਨੂੰ, ਤੇ ਨਾਲ ਹੀ ਸੀ ਲਿੱਲੀ ਮੋਰਨੀ ਅਤੇ ਰਾਜੂ ਊਂਠ। ਇਹਨਾਂ ਸਾਰਿਆਂ ਦੇ ਜੋ ਇੱਥੇ ਕਰਤੱਵ ਦੇਖਣ ਨੂੰ ਮਿਲਦੇ ਆ, ਉਹ ਕਿਸੇ ਇੱਕ ਨੂੰ ਨਹੀਂ ਬਲਕਿ ਹਰੇਕ ਦਰਸ਼ਕ ਦੇ ਮਨ ਭਾਉਂਦੇ ਨੇ, ਤੇ ਕਿਹਾ ਜਾ ਸਕਦਾ ਹੈ ਕਿ ਇੱਕ ਕਿਸਮ ਨਾਲ ਰੌਣਕ ਵਧਾਉਣ ਵਿੱਚ Kila Raipur ਦੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਪਰਵੇਜ਼ ਸੰਧੂ, ABP news, Ludhiana.